ਲਓ ਬਈ, ਖੇਤ ਚੱਲੇ ਆ, ਫੱਕ ਨੂੰ ਪਾਣੀ ਲਾਉਣ ਦੀ ਵਾਰੀ ਅੱਜ। ਲੋ ਬਾਹਲੀ ਤੱਤੀ ਚੱਲਦੀ ਆ, ਕੰਨ ਮਚਾਉਂਦੀ ਹੈਗੀ। ਢੋਲੀ ਟੰਗੀ ਆ, ਅੱਗ ਵਰਦੀ ਆ ਪੂਰੀ। ਚਲੋ ਮਿਲਦੇ ਆ ਖੇਤ ਜਾ ਕੇ। ਲਓ ਬਈ, ਖੇਤ ਆ ਗਏ ਸੀ ਆਪਾਂ ਤੇ ਪਾਣੀ ਵੱਢ ਲਿਆ। ਪਾਣੀ ਦਾ ਟਾਈਮ ਹੋ ਗਿਆ 4:10 ਤੇ ਵੱਢਿਆ ਕਾ, ਤੇ ਹੁਣ ਜਾਂਦਾ ਪਾਣੀ ਉਧਰ। ਪਹਿਲਾਂ ਲਾਵਾਂਗੇ ਉਹ ਜਮਾਰ ਤੇ ਮੱਕੀ ਵਾਲੇ ਕਿਆਰੇ ਨੂੰ, ਫੇਰ ਫੱਕ ਲਾਵਾਂਗੇ। ਇੰਨੇ ਸਪਰੇਅ ਕਰ ਦਈਏ ਫੱਕ ਤੇ। ਸਪਰੇਅ ਕੀ, ਸਟਿੱਕਰ ਕਰਨਾ ਇਕੱਲਾ। 10 ml ਢੋਲੀ ਦਾ ਸਟਿੱਕਰ ਪਾ ਕੇ ਤੇ ਪਾਣੀ ਦੀ ਭਰ ਕੇ ਢੋਲੀ, ਤੇ ਉਹਦੇ ਨਾਲ ਕਹਿੰਦੇ ਆਪਣੇ ਗਰਮੀ ਨਾਲ ਮੱਚਦੇ ਨਹੀਂ ਉੱਤੋਂ ਪੱਤੇ ਜੇ। ਇਹ ਨਹਿਰ ਵਾਲੇ ਪਾਣੀ 'ਚ 10 ml ਢੋਲੀ ਦਾ ਸਟਿੱਕਰ ਪਾ ਕੇ ਕਰਦੇ ਤਾਂ ਕਹਿੰਦੇ ਮੱਚਦੇ ਨਹੀਂ ਪੱਤੇ ਜੇ ਉੱਤੋਂ। ਆਹ ਦੇਖੋ ਮੱਕੀ ਦਾ ਕੀ ਹਾਲ ਹੋ ਰਿਹਾ, ਇੰਨੀ ਗਰਮੀ ਪੈਂਦੀ ਆ, ਹਜੇ ਵੀ ਕੰਨ ਮੱਚੀ ਜਾਂਦੇ ਆ, 4:30 ਹੋਣ ਵਾਲੇ। ਉਹ ਢੋਲੀ ਲੈ ਕੇ ਚੱਲਦੇ ਆਂਗੇ, ਚੱਲੀਏ ਬਈ। ਇਹ ਚਲਾਉਣਾ ਜਿਹੜੀ ਉੱਗੀ ਨਹੀਂ ਜਮਾਰ ਫਰਾ, ਮੱਕੀ ਤਾਂ ਉੱਗੀ ਆ, ਜਮਾਰ ਵਿੱਚ ਵਿੱਚ ਅੱਧੀ ਨਿਕਲੀ ਆ। ਚੱਲ ਮਿਲਦੇ ਆ ਅੱਗੇ। ਹੁਣ ਆਪਾਂ ਕਰਦੇ ਆ ਸਟਿੱਕਰ ਫੱਕ ਤੇ। ਉਹ ਦੇਖੋ ਉਧਰੋਂ ਪਰਾਂ ਤੋਂ ਪੀਲੀ ਜੀ ਹੁੰਦੀ ਹੈਗੀ, ਅੱਧੀ ਠੀਕ ਆ ਤੇ ਅੱਧੀ ਪੀਲੀ ਹੁੰਦੀ ਆ। ਦੇਖੋ ਕਰਦੇ ਆ ਹੁਣ ਢੋਲੀ ਭਰਨ ਨੂੰ। ਭਾਂਡਾ ਲਿਆਏ ਨਹੀਂ ਕੋਈ, ਨੱਕੇ ਦਾ ਢੱਕ ਖੋਲ ਕੇ ਲਿਆਉਣੇ ਆ। ਹੈਂ, ਇਹ 'ਚ ਤਾਂ ਲੋੜ ਨਹੀਂ, ਸਿੱਟੀ ਹੋਈ ਆ ਪਹਿਲਾਂ। ਜੇ ਸਿੱਟਣੀ ਆ ਉਹ ਜਿੱਧਰ ਪੀਲੀ ਜਿਹੀ ਹੁੰਦੀ ਆ, ਦੋ ਕੁ ਮੁੱਠੀਆਂ, ਬਾਹਲੀ ਨਾ ਪਾਈ, ਦੋ ਮੁੱਠੀਆਂ ਹੀ ਪਾਈ। ਉਹ ਤਾਂ ਉੱਤੇ ਉਹ ਸਟਿੱਕਰ ਦੀ ਸਪਰੇਅ ਜਿਹੀ ਕਰਾਂਗੇ। ਬਸ ਦੋ ਮੁੱਠੀਆਂ ਹੀ ਪਾ ਦੀ ਜਿੱਥੇ ਪੀਲੀ ਜਿਹੀ ਹੁੰਦੀ ਆ, ਜੇ ਪਾਉਣੀ ਆ ਤਾਂ ਨਹੀਂ ਰਹਿਣ ਦੀ। ਉਹ ਤਾਂ ਉੱਦੇ ਪਾਈ ਆ ਵਿੱਚ ਰਲਾ ਕੇ। ਆਹ ਛੱਡ ਰੱਖਿਆ ਆਪਾਂ ਇਹ 'ਚ ਪਾਣੀ, ਪਾਣੀ ਦੀ ਵਾਰੀ ਆਪਣੀ ਅੱਜ। ਤੇ ਨੱਕੇ ਵਾਲਾ ਢੱਕ ਖੋਲਦੇ ਆ ਆਹ, ਇਹਦੇ ਨਾਲ ਭਰਾਂਗੇ ਢੋਲੀ। ਲੈ ਵੀ ਮੱਲਾ ਆ। ਆਹ ਲੋ ਜੀ, ਨੱਕੇ ਵਾਲਾ ਖੋਲ੍ਹਿਆ ਢੱਕ ਆਪਾਂ।
ਪਾਪਾ ਸਿੱਟੀ ਜਾਂਦਾ ਰੇਹ। ਇਹ ਇੱਧਰ ਮੱਕੀ ਤਾਂ ਸਹੀ ਉੱਗੀ ਆ ਤੇ ਇੱਧਰ ਜਵਾਰ ਅੱਧੀ ਅੱਧੀ ਉੱਗੀ ਆ। ਚਲੋ ਜਿਹੜੀ ਹੋ ਜੋ ਠੀਕ ਆ, ਜਿੰਨੀ ਕੁ ਹੋ ਗਈ ਚਾਰ ਨੂੰ ਚਾਰ ਕੇ ਤੇ ਇੱਥੇ 1509 ਝੋਨਾ ਲਾ ਦਾਂਗੇ, ਜਿੰਨੀ ਹੋ ਗਈ ਠੀਕ ਆ। ਪਾਣੀ ਦਾ ਠੰਡਾ ਠੰਡਾ, ਇੱਥੇ ਆ ਕੇ ਮਾੜਾ ਜਿਹਾ ਸਾਹ ਆਇਆ ਗਾ, ਇੰਨੀ ਗਰਮੀ ਆ ਛੱਡ ਦੇ ਗੱਲਾਂ, ਕੰਨ ਮੱਚਦੇ ਆ ਨਾਲੇ ਮੂੰਹ। ਪਾਣੀ ਤਾਂ ਵਾਹ ਵਾਹ ਉਹ ਇੱਕ ਕਿਆਰੇ 'ਚ ਪਾਈ ਗਏ। ਪਾਣੀ ਤਾਂ ਸਹੀ ਆਈ ਜਾਂਦਾ ਹੈਗਾ, ਜਿੰਨਾ ਪਹਿਲਾਂ ਆਉਂਦਾ ਉਨਾ ਹੀ ਆਈ ਜਾਂਦਾ। ਬਗਲੇ ਫਿਰਦੇ ਵੀ ਗਰਮੀ ਇੰਨੀ ਆ, ਪਤੰਦਰੋਂ ਕੀ ਭਾਲਦੇ ਹੋ, ਬਹਿ ਜਾਓ ਕਿਤੇ ਛਾਵੇਂ। ਚੱਕ ਲਿਆਂਦਾ ਢੱਕ ਤੇ ਭਰਦੇ ਆਂ ਢੋਲੀ। ਉਧਰ ਪਾਪਾ ਪਾਉਂਦਾ ਰੇ। ਆ ਨਜ਼ਰ ਨੂੰ ਕੱਢਿਆ ਸੀ ਕੁੱਜਾ ਤੇ ਪੀਲੀ ਫੇਰ ਵੀ ਹੋ ਗਈ। ਲੋ ਵੀ ਆਪਾਂ ਹੁਣ ਪਾਉਣੇ ਆਗੇ ਸਟਿੱਕਰ ਢੋਲੀ 'ਚ। ਆਹ ਸਟਿੱਕਰ ਆ, ਇਹ 250 ਦਾ ਲਿਆਂਦਾ ਗਾ ਪਾਈ ਆ। ਇਹ ਪਾਉਣੇ ਆਪਾਂ, ਇਹ ਪਾਉਣਾ ਢੋਲੀ ਦਾ 10 ml, 10 ml ਢੋਲੀ ਦਾ ਪਊਗਾ। ਇਹਦੇ ਨਾਲ ਉੱਤੋਂ ਜਿਹੜੇ ਗਰਮੀ ਨਾਲ ਪੱਤੇ ਜਿਹੇ ਮੱਚਦੇ ਆ, ਇਹ ਨਹੀਂ ਮੱਚਦੇ। ਇਹ ਨਹਿਰ ਵਾਲੇ ਪਾਣੀ ਨੂੰ ਉੱਤੇ ਚਿਪਕਾ ਦੂਗਾ ਪੱਤਿਆਂ ਦੇ। 10 ml ਪਾਉਣਾ ਢੋਲੀ ਦਾ। ਇੰਨਾ ਕੀ ਪਾਉਣਾ ਬਸ। ਇਹ ਪਾਣੀ ਚਿਪਕ ਜੂ ਪੱਤਿਆਂ ਦੇ ਉੱਤੇ ਤੇ ਇਹਦੇ ਨਾਲ ਲੋਚ ਪੱਤੇ ਨਹੀਂ ਮੱਚਦੇ। ਤੇ ਆਪਾਂ ਇਹ 'ਚ ਪਾਣੀ ਪਾ ਦਈਏ ਹੋਰ। ਕੋਈ ਭਾਂਡਾ ਨਹੀਂ ਲਿਆਂਦਾ ਸੀਗਾ ਇੱਥੇ, ਇਹ ਢੋਲੀ ਪਈ ਆ ਤੇ ਇਹਦੇ ਨਾਲ ਭਰਨਾ ਪਿਆ। ਮੱਕੇ ਦਾ ਢੱਕ ਕੰਮ ਆ ਗਿਆ। ਇਹ ਕਰਾਂਗੇ ਆਪਾਂ ਫੱਕ ਦੇ ਉੱਤੇ। ਆਹ ਲਓ ਬਈ, ਥੋੜੀ ਜਿਹੀ ਹੋਣੀ ਰਹਿ ਗਈ ਢੋਲੀ, ਇਹ ਆਪਾਂ ਭਰਦੇ ਆਂ ਠੰਡੇ ਠੰਡੇ ਪਾਣੀ ਨਾਲ। ਭਰ ਗਈ ਢੋਲੀ। ਇਹ ਢੋਲੀ ਦਾ ਲਾ ਦਈਏ ਢੱਕ।
ਆ ਛੋਟਾ ਨਾਪ ਇੱਧਰਲੇ ਚ ਪਾ ਦਿੰਨੇ ਆ, ਇਸ 'ਚ ਹੀ ਦੂਜਾ ਫੁਹਾਰਾ ਪਾਇਆ। ਇਹ ਨੋਜਲਾਂ ਨਾਜਲਾਂ ਪਾਉਣ ਨੂੰ ਹੈਗਾ ਇਧਰਲੀ ਸਾਈਡ ਤੇ ਨਾਪ ਵੀ ਪਾ ਦੇ ਭਾਂ ਦੇ ਵਿੱਚ ਹੀ। ਉਹ ਦੂਜੀ ਕੱਖ ਵਾਲੀ ਨੋਜਲ ਆ ਇੱਧਰ। ਲਓ ਵੀ ਹੁਣ ਤੁਹਾਨੂੰ ਦਿਖਾਉਣੇ ਆ ਫੱਕ ਤੇ ਕਰਦੇ ਸਟਿੱਕਰ। ਆ ਲਓ ਵੀ ਆਪਾਂ ਢੋਲੀ ਚੱਕ ਲਈ ਤੇ ਹੁਣ ਕਰ ਦਿਆਂਗੇ ਸਪਰੇ। ਲਓ ਵੀ ਆਪਾਂ ਢੋਲੀ ਚੱਕ ਲਈ ਹੁਣ ਭਰ ਕੇ, ਤੇ ਹੁਣ ਕਰ ਦਿਆਂਗੇ ਸਟਿੱਕਰ ਜਿਹੜਾ ਲਿਆਂਦਾ ਸੀਗਾ ਆਪਣੇ, ਵੀ ਗਰਮੀ ਤੋਂ ਪੱਤੇ ਨਾ ਮੱਚਣ, ਵੀ ਜਿਹੜੀ ਲੋ ਪੈਂਦੀ ਹੈਗੀ। 10 ml ਢੋਲੀ ਦਾ ਸਟਿੱਕਰ ਪਾ ਲਏ ਤੇ ਉਹ 10 ml ਮੰਨ ਲਓ ਵੀ ਜਿਹੜਾ ਪਾਣੀ ਹੁੰਦਾ ਆਪਣਾ ਨਹਿਰ ਵਾਲਾ, ਉਹ ਪੱਤਿਆਂ ਦੇ ਉੱਤੇ ਚਿਪ ਜਾਂਦਾ ਹੈਗਾ ਸਟਿੱਕਰ ਨਾਲ, ਤੇ ਉਹ ਕੋਈ ਨਾ ਕੋਈ ਫਾਇਦਾ ਕਰਦਾ ਹੀ ਆ, ਨੁਕਸਾਨ ਤਾਂ ਇਹ ਕਰਦਾ ਨਹੀਂ। ਚਲੋ ਵਰਤ ਕੇ ਦੇਖ ਲੈਂਦੇ ਹਾਂ, ਜੇ ਫਾਇਦਾ ਹੋਇਆ ਤਾਂ ਦੁਬਾਰੇ ਕਰ ਦਾਂਗੇ। ਚਲੋ ਕਰਦੇ ਹਾਂ ਸਪਰੇਅ ਹੁਣ। ਆ ਲਓ ਬਈ, ਢੋਲੀ ਦਾ ਹੈ ਤਾਂ ਸੁੱਖ ਹੈ ਇਹਦਾ, ਬੈਟਰੀ ਵਾਲੀ ਦਾ ਕੇਰਾਂ ਦਾ ਨਜ਼ਾਰੇ ਦਿੰਦੀ ਆ, ਸਪਰੇਅ ਤਾਂ ਵਧੀਆ ਹੋ ਜਾਂਦੀ ਆ। ਆਪਾਂ ਕਰਦੇ ਆ ਸਟਿੱਕਰ। ਏਕਮ ਅੱਜ ਆਇਆ ਨਹੀਂ ਨਾਲ, ਨਹੀਂ ਉਹਨੂੰ ਕੈਮਰਾ ਫੜਾ ਹੁੰਦੇ। ਆਹ ਦੇਖੋ ਇੱਥੋਂ ਪੀਲੀ ਹੋ ਰਹੀ ਹੈ ਇੱਧਰਲੀ ਸਾਈਡ ਤੋਂ, ਉਹੀ ਪੀਲਕ ਮਾਰਦੀ ਆ ਨਾ। ਸਮਾਨ ਤਾਂ ਬਹੁਤ ਪਾਤਾ, ਠੀਕ ਤਾਂ ਹੋਣੀ ਚਾਹੀਦੀ ਆ, ਬਾਕੀ ਪਰਮਾਤਮਾ ਦੇ ਹੱਥ ਆ। ਪੀਲੀ ਵਿੱਚ ਵਿੱਚ ਦੌਗੀਆਂ ਹੋ ਰਹੀਆਂ ਇੱਧਰੋਂ, ਇੱਧਰ ਇੱਧਰ ਸਹੀ ਹੈਗੀ।
ਇੱਧਰਲੀ ਸਾਈਡ ਤਾਂ ਸਹੀ, ਉਹ ਪਰਾਂ ਪੀਲੀ ਆ। 2 ਕੁ ਦਿਨ ਠਹਿਰ ਕੇ ਫਿਊਰੋਡਨ ਜੀ ਹੋਰ ਪਾ ਦਾਂਗੇ। ਸਮਾਨ ਤਾਂ ਬਹੁਤ ਪਾਤਾ। ਚੌਥੇ ਦਿਨ 12 63 ਦੀ ਸਪਰੇਅ ਕਰਦੇ ਆਂ ਤੇ ਪਹਿਲਾਂ ਜਿੰਕ, ਮੈਗਨੀਸ਼ੀਅਮ, ਲੋਹਾ ਦੋ ਵਾਰ ਇਹ ਪਾਤੀ, ਕੇਰਾਂ ਫਿਊਰੀ ਪਾਤੀ ਤੇ 12 63 ਦੀ ਸਪਰੇਅ ਤਾਂ ਚੌਥੇ ਦਿਨ ਹੀ ਕਰਦੇ ਆਂਗੇ। ਗਰਮੀ ਬਹੁਤ ਆ ਗਈ, ਸਪਰੇਅ ਕਰਦਿਆਂ ਨੂੰ ਗਰਮੀ ਬਹੁਤ ਲੱਗਦੀ ਆ। ਇੱਕ ਤਾਂ ਹੈ ਹੀ ਬਾਹਲੀ ਗਰਮੀ। ਗਰਮੀ ਵੀ ਹੱਦ ਤੋਂ ਜ਼ਿਆਦੇ ਆ। ਫੱਕ ਦੇ ਵੀ ਕੀ ਸਾਰੇ ਆ ਵਿਚਾਰੀ ਦੇ। ਗਰਮੀ ਹੈ ਹੀ ਜ਼ਿਆਦੇ। ਹੱਦ ਤੋਂ ਜ਼ਿਆਦੇ ਗਰਮੀ ਆ। ਹਜੇ ਵੀ 5 ਵੱਜ ਗਏ ਤੇ ਹਜੇ ਵੀ ਕੰਨ ਮੱਚੀ ਜਾਂਦੇ ਆ ਧੁੱਪ ਨਾਲ। ਚਲੋ ਮਿਲਦੇ ਆ ਬਾਅਦ ਚ, ਸਪਰੇਅ ਕਰ ਦਈਏ ਕੇਰਾਂ। ਲਓ ਵੀ ਆਪਾਂ ਸਪਰੇਅ ਕਰਤੀ ਸਟਿੱਕਰ ਦੀ ਤੇ ਹੁਣ ਲੱਗੀ ਜਾਂਦਾ ਉਹ ਚ ਪਾਣੀ। ਇਹਨੂੰ ਲਾ ਕੇ ਤੇ ਫਿਰ ਫੱਕ 'ਚ ਪਾਣੀ ਛੱਡਦੇ ਆ। ਜਿਹੜੀ ਜਮਾਰ ਕਰੰਡ ਹੋਈ ਸੀ ਉਹਨੂੰ ਲਾਈ ਜਾਂਦੇ ਆ। ਅੱਧੀ ਕੁ ਉੱਗੀ ਆ ਵਿੱਚ ਵਿੱਚ ਤੇ ਮੱਕੀ ਤਾਂ ਪੂਰੀ ਉੱਗੀ ਆ ਪਰਾਂ। ਉਹ ਪਰਾਂ ਦੀ ਜਿਹੜੀ ਮੱਕੀ ਆ, ਜਮਾਰ ਨਹੀਂ ਉੱਗੀ, ਜਿਹੜੀ ਹੋ ਗਈ ਠੀਕ ਆ। ਅੱਧਾ ਕਿਆਰਾ ਤਾਂ ਵਗ ਗਿਆ ਮੈਨੂੰ ਲੱਗਦਾ ਆਰਾਮ ਨਾਲ ਹੀ। ਤੱਤੀ ਹਵਾ ਚੱਲਦੀ ਐ ਇੱਥੇ ਨਹਿਰ ਦੇ ਨਾਲ ਵੀ। ਨਰਮਿਆਂ ਦਾ ਕੀ ਹਾਲ ਆ ਗਿਆ ਤੇ ਨਿੱਕੇ ਨਿੱਕੇ ਨਰਮਿਆਂ ਦਾ। ਟਾਈਮ ਦੇਖੀਏ ਕਿੰਨਾ ਹੋ ਗਿਆ ਪਾਣੀ ਵੱਡੇ ਨੂੰ।
ਅੱਧਾ ਪੌਣਾ ਘੰਟਾ ਹੋ ਗਿਆ ਹੋਊਗਾ ਆਰਾਮ ਨਾਲ, ਵੱਧ ਭਾਂ ਦੀ ਹੋ ਗਿਆ ਬਈ। ਬਗਲੇ ਫਿਰਦੇ ਵੀ ਦੇਖੋ, ਇੰਨੀ ਧੁੱਪੇ ਬੈਠੇ ਆ ਪਤੰਦਰ। ਉਹ ਜਾਂਦੀ ਵੱਡੀ ਲਾਈਨ ਬਿਜਲੀ ਵਾਲੀ। ਇੱਥੇ ਲਗਾਤਾਰ ਇੱਕ ਉਹ ਰਿਹਾ ਗਾਹਾਂ ਖੰਭਾ, ਇੱਕ ਉਦੋਂ ਉਹ ਮਾੜਾ ਮਾੜਾ ਦੀਂਹਦਾ ਹੋਊਗਾ ਤੁਹਾਨੂੰ। ਇਹ ਲਾਈਨ ਟੱਪਦੀ ਹੈ ਇੱਥੋਂ, ਤਿੰਨ ਲਾਈਨਾਂ ਟੱਪਦੀਆਂ। ਸਾਰਿਆਂ ਨਾਲੋਂ ਪਹਿਲਾਂ ਉਹ ਸੀ ਪਰਲੀ, ਫਿਰ ਆ ਉਦੋਂ ਅਗਲੀ, ਫਿਰ ਆ ਸਾਰਿਆਂ ਨਾਲੋਂ ਵੱਡੀ। ਤਿੰਨ ਲਾਈਨਾਂ ਜਾਂਦੀਆਂ ਇੱਥੋਂ ਦੀ ਸਾਡੇ ਖੇਤਾਂ ਕੋਲ ਦੀ। ਪਾਪਾ ਗੇੜਾ ਮਾਰਨ ਜਾਂਦਾ ਉੱਥੇ ਪਿੱਛੇ। ਐਂ ਦੂਰੋਂ ਤਾਂ ਬਥੇਰੀ ਵਧੀਆ ਚਮਕਦੀ ਆ ਫੱਕ ਜੀ, ਤੇ ਜਦੋਂ ਕੋਲੇ ਜਾਂਦੇ ਆ ਉਦੋਂ ਪੀਲੀ ਆ। ਦੂਰੋਂ ਤਾਂ ਅਗਲੇ ਨੂੰ ਐਂ ਦੀਂਹਦਾ ਵੀ ਯਾਰ ਬੜੀ ਤਕੜੀ ਫੱਕ ਖੜੀ ਆ, ਤੇ ਜਦੋਂ ਕੋਲੇ ਜਾਂਦੇ ਆ ਉਦੋਂ ਪਤਾ ਲੱਗਦਾ ਵੀ ਪੀਲੀ ਆ। ਦੇਖ, ਇੱਥੋਂ ਵੀ ਸਮਾਰ ਕੇ ਦੀਂਹਦੀ ਹੋਣੀ, ਪਰਲਾ ਪਾਸਾ ਅੱਧਾ ਤਾਂ ਹੀ ਸਾਰੀ ਪੀਲੀ ਆ। ਲਓ ਜੀ, ਆਪਣੇ ਹੁਣ ਮਹਿਕਿਆਂ ਨੂੰ ਵਢਾਤਾ ਪਾਣੀ ਤੇ ਆਪਣਾ ਲੱਗ ਗਿਆ, ਫੱਕ ਵੀ ਲਾਤੀ ਤੇ ਮਹਿਕਿਆਂ ਨੂੰ ਵਢਾਤਾ, ਮੱਕੀ ਚ ਲਾਈ ਜਾਂਦੇ ਆ। ਤੇ ਹੁਣ ਚੱਲਦੇ ਆ ਘਰਾਂ ਨੂੰ। ਤੇ ਸੂਰਜ ਹਜੇ ਵੀ ਪੂਰਾ ਤੇਜ਼ ਆ। ਚੱਲਦੇ ਆ ਜੀ ਘਰਾਂ ਨੂੰ, ਮਿਲਦੇ ਆ ਫਿਰ।